ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਟਾਈਮ ਹੈਗਾ ਜੀ ਸਵੇਰ ਦਾ, ਆਪਾਂ ਸਾਰੇ ਕੰਮ ਧੰਦੇ ਉਧਰੋਂ ਖਤਮ ਕਰ ਲਏ। ਉਧਰ ਉਸ ਤੋਂ ਬਾਅਦ ਆਪਾਂ ਇਹਨਾਂ ਨਾਲ ਕਰਾਈ ਪੋਲਟਰੀ ਦੇ ਵਿੱਚ ਹੈਲਪ, ਫਾਰਮ ਦੇ ਵਿੱਚ ਕੁਝ ਕੰਮ ਸੀ। ਆ ਦੇਖੋ ਜੀ ਚਿਕਸ, ਇਹਨਾਂ ਨੂੰ ਪਵਾਇਆ ਦਾਣਾ ਪਾਣੀ ਤੇ ਇਹਨਾਂ ਦੀ ਕਰੀ ਸੇਵਾ। ਧੁੱਪ ਬਹੁਤ ਜ਼ਿਆਦਾ ਹੋਈ ਪਈ ਆ ਤੇ ਬੁਲਾ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਗੇ ਤੁਸੀਂ ਵੀ ਦੱਸੋ।
ਤੇ ਬਾਕੀ ਜੀ ਫਿਰ ਆਪਾਂ ਅੱਗੇ ਤੁਹਾਨੂੰ ਦਿਖਾਵਾਂਗੇ ਦਿਨ ਦਾ ਵਲੌਗ।
ਮੈਂ ਨਾ ਮਾੜਾ ਜਿਹਾ ਲੜਕੇ ਵੀ ਹਟਿਆ ਜੀ।
ਤੁਸੀਂ ਲੜ ਕੇ ਹਟਿਓ, ਮੈਂ ਥੋੜੀ ਨਾ। ਚਲੋ ਜੀ ਠੀਕ ਆ, ਫਿਰ ਆਪਾਂ ਦਿਨੇ ਕਰਦੇ ਹਾਂ ਬਾਕੀ ਵਲੌਗ।
ਮੰਨਦੇ ਨਹੀਂ, ਜਦੋਂ ਤਿੰਨ ਭਾਂਡੇ ਹੁੰਦੇ ਨੇ ਖੜਕਦੇ ਨੇ ਹਰੇਕ ਘਰ 'ਚ ਹੀ।
ਤੇ ਬਾਕੀ ਦਿਨੇ ਕਰਾਂਗੇ ਜੀ ਬਾਕੀ ਬਲੌਗ ਕੰਟੀਨਿਊ। ਧੁੱਪ ਬਹੁਤ ਹੋਈ ਪਈ ਆ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਹੁਣ ਅਸੀਂ ਨਹਾ ਨੂੰ ਕੇ ਹੋ ਜਾਈਏ ਰਿਲੈਕਸ।
ਹਾਂ ਜੀ, ਹੂੰ
ਬਾਕੀ ਉਧਰਲੇ ਮੈਂ ਕੰਮ ਧੰਦੇ ਸਾਰੇ ਕਰ ਲਏ ਸੀ, ਅੱਜ ਕੱਪੜੇ ਕੁੱਪੜੇ ਧੋਤੇ ਨਹੀਂ ਹੈਗੇ ਤੇ
ਚੁੰਨੀ ਫਸ ਗਈ।
ਕੱਪੜੇ ਅੱਜ ਦਾ ਦਿਨ ਸੜ ਕੇ ਧੋਣੇ। ਤੇ ਬਾਕੀ ਦੇਖੋ ਕਿੰਨੀ ਜ਼ਿਆਦਾ ਧੁੱਪ ਹੋਈ ਪਈ ਆ ਹਨਾ। ਹੁਣ ਇੱਧਰ ਅਸੀਂ ਪਾਣੀ ਪੂਣੀ ਰੱਖ ਕੇ ਦਾਣਾ ਦੂਣਾ ਪਾ ਕੇ ਤੇ ਉਹ ਕਰਿਆ ਸੀ, ਉਹ ਚੱਕ ਲਓ।
ਬਹੁਤ ਜ਼ਿਆਦਾ। ਨਿੰਬੂ ਡਿੱਗੇ ਪਏ ਨੇ ਥੱਲੇ ਕੱਟਣਾ ਥੱਲੇ ਡਿੱਗੇ ਪਏ,
ਪਤਾ ਨਹੀਂ ਆ ਕੀ ਚੱਕਰ ਆ ਹਨਾ। ਉਹ ਤਾਂ ਨਿੰਬੂ ਵਧੀਆ ਨੇ, ਉਹ ਬੂਟੇ ਨੂੰ ਤਾਂ ਬਹੁਤ ਸੋਹਣੇ ਨਿੰਬੂ ਲੱਗਦੇ ਨੇ।
ਪੱਕ ਕੇ ਡਿੱਗਦੇ ਨੇ ਥੱਲੇ, ਬਹੁਤ ਡਿੱਗੇ ਪਏ ਨੇ ਬਈ ਕਹੀਂ ਨਾਲ ਹੀ।
ਤੇ
ਆਹ ਦੇਖ ਲੈ, ਬੇਰਾਂ ਵਰਗੇ ਇੰਨੇ ਇੰਨੇ ਸੋਹਣੇ ਇੱਧਰ ਵੀ ਨੇ।
ਤੇ ਇਹਨੂੰ ਤਾਂ ਵਧੀਆ ਲੱਗਦੇ ਨੇ। ਜਿਹੜਾ ਆਹ ਵਾਲਾ ਬੂਟਾ, ਇਹਦੇ ਨਿੰਬੂ ਪਤਾ ਨਹੀਂ ਕਿਉਂ ਉਹ ਤਾਂ ਵਧੀਆ ਲੱਗਦੇ ਨੇ, ਫਿਰ ਐ ਪਾੜ ਜੇ ਜਾਂਦੇ ਨੇ, ਇਸ ਤਰ੍ਹਾਂ ਪਾੜ ਜਾਂਦੇ ਨੇ
ਇਹਦੇ ਪਾੜ ਜਾਂਦੇ ਨੇ, ਪਾਣੀ ਬਾਹਲਾ ਹੁੰਦਾ ਜੀ ਪਹਿਲੇ ਬੂਟੇ 'ਚ ਪਾਣੀ ਹੁੰਦਾ ਨਾ ਬਾਹਲਾ ਜ਼ਿਆਦੇ।
ਐਵੇਂ। ਫੜ ਜੋ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਪੱਤੇ ਜਿਹੇ ਅੱਗੇ ਆਈ ਜਾਂਦੇ ਨੇ, ਐਵੇਂ ਨਿੰਬੂ ਨਾ ਪਾੜ ਜਾਂਦਾ ਵਿੱਚੋਂ। ਇਸ ਤਰ੍ਹਾਂ ਲੱਗੇ ਤਾਂ ਫਲ ਵਧੀਆ ਹੋਇਆ ਤੇ ਉਹਦੇ ਨਿੰਬੂ ਵਧੀਆ ਨੇ, ਪੱਕੀ ਜਾਂਦੇ ਨੇ ਆਪਦੇ ਜੋਗੇ,
ਇਹ ਬੂਟੇ 'ਚ ਪਾਣੀ ਬਾਹਲਾ ਜੀ ਪੈਂਦਾ, ਬਾਹਲਾ ਪਾਣੀ ਵੱਧ ਪੈਂਦਾ ਇਹ 'ਚ। ਹੂੰ ਲੈ ਸੋਹਣੇ ਵੀ ਨਿੰਬੂ ਨੇ।
ਪੱਕ ਜਾਂਦੇ ਨੇ, ਵਧੀਆ ਹੋ ਜਾਂਦੇ ਨੇ। ਤੇ ਚਲੋ ਜੀ ਬਾਕੀ ਦਿਨੇ ਕਰਾਂਗੇ ਬਲੌਗ ਨੂੰ ਕੰਟੀਨਿਊ। ਹੁਣ ਨਹਾ ਨੂੰ ਲਈਏ, ਰਿਲੈਕਸ ਹੋ ਜਾਈਏ, ਸਾਰੇ ਕੰਮ ਧੰਦੇ ਆਪਾਂ ਨਿਬੇੜ ਲਏ, ਇੱਧਰੋਂ ਨਿਬੜ ਗਏ ਤੇ ਪੋਲਟਰੀ 'ਚ ਵੀ ਦਾਣਾ ਪਾਣੀ ਸਾਰਾ ਆਪਾਂ ਇਹਨਾਂ ਦੀ ਹੈਲਪ ਕਰੀ ਆ। ਗਰਮੀ ਸੀ ਪਵਾਤੀ ਸੀ।
ਨਵਨੀਤ ਸਕੂਲ ਗਿਆ ਹੋਇਆ।
ਰਵਨੀਤ ਸਕੂਲ ਆ, ਜਸਨੀਤ ਸੌਂ ਗਈ। ਤੇ ਬਾਕੀ ਦਿਨੇ ਕਰਾਂਗੇ ਜੀ ਬਲੌਗ ਨੂੰ ਅੱਗੇ ਕੰਟੀਨਿਊ। ਲਓ ਜੀ ਉਸ ਤੋਂ ਬਾਅਦ ਆਪਾਂ ਕਰੀ ਕੁਛ ਟਾਈਮ ਰੈਸਟ, ਕੰਮ ਧੰਦਾ ਕਰਕੇ ਨਹਾ ਕੇ। ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਹੁਣ ਬਣਾ ਲਿਆ ਸੀਗਾ ਦਲੀਆ ਖਾਣ ਵਾਸਤੇ। ਤੇ ਰਵਨੀਤ ਸਕੂਲੋਂ ਆ ਗਈ, ਆ ਕੇ ਰਵਨੀਤ ਪੈ ਗਈ। ਸਵੇਰੇ ਸੁਬਾਹ ਦੀ ਚਾਰ ਵਜੇ ਦੀ ਜਾਗਦੀ ਸੀ ਵਿਚਾਰੀ। ਰਾਤ ਵੀ ਇਹਨੂੰ ਕੰਮ ਕਰਦੇ ਨੂੰ ਗਿਆਰਾਂ ਸਾਢੇ ਗਿਆਰਾਂ ਹੋ ਗਏ। ਜਸਨੀਤ ਇੱਧਰ ਖੇਡਦੀ ਆ, ਜਸਨੀਤ ਨੂੰ ਮਿਲਾਇਓ। ਜਸਨੀਤ ਜਸਨੀਤ ਇੱਧਰ ਖੇਡਦਾ, ਇਹ ਕਹਿੰਦਾ ਮੈਨੂੰ ਛੇਤੀ ਬਾਹਰੇ ਕੱਢੋ।
ਆ ਖੜਿਆ ਜਸਨੀਤ।
ਫਿਰ ਦੇਖਦੇ ਹਾਂ ਜੀ ਹੁਣ ਸ਼ਾਮ ਦਾ ਇਹ ਤੋਂ ਬਾਅਦ ਰੂਟੀਨ ਜੋ ਵੀ ਹੋਊਗਾ ਤੇ ਅੱਗੇ ਤੁਹਾਨੂੰ ਦਿਖਾਉਣੇ ਆ। ਹੁਣ ਅਸੀਂ ਖਾਂਦੇ ਹਾਂ ਦਲੀਆ। ਤੇ ਰਵਨੀਤ ਉੱਠ ਕੇ ਕਾਲੂ ਇਹ ਰੈਸਟ ਕਰਨ ਲੱਗ ਗਈ ਸੀਗੀ, ਆ ਕੇ ਸੌਂ ਗਈ ਸੀਗੀ।
ਨਹੀਂ
ਅੱਛਾ, ਹਾਂ ਹਾਂ, ਖਵਾਉਣੇ ਆ ਪੁੱਤ ਚੀਜ਼ੀ ਤੈਨੂੰ।
ਬਾਲਟੀ 'ਚ ਰੱਖਿਆ ਇਹਨੂੰ।
ਲਓ ਜੀ, ਆਪਾਂ ਜਾਂਦੇ ਹਾਂ ਹੁਣ ਹਥੌਲਾ ਕਰਾਉਣ। ਬਾਕੀ ਕੰਮ ਧੰਦੇ ਸਾਰੇ ਕਰ ਲਏ ਸੀ। ਜਸਨੀਤ ਦੇਖੋ ਮੈਂ ਪਾਸ ਆਉਂਦਾ
ਆ ਜਾ ਆ ਜਾ, ਭੱਜੇ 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 ਭੱਜੇ, ਇਹ ਆ ਆ ਜਾ।
ਤੇ ਹਥੌਲਾ ਕਰਾ ਕੇ ਨਾ ਮੌਸਮ ਬਹੁਤ ਖਰਾਬ ਹੋਇਆ ਪਿਆ, ਬੱਦਲ ਹੋਏ ਪਏ ਨੇ ਤੇ ਬੱਦਲ ਹੋਏ ਪਏ ਨੇ।
ਓ ਓ ਓ ਓ ਓ ਓ ਓ ਬਹਿ ਜਾ।
ਅੱਜ ਲਾਸਟ ਹਥੌਲਾ ਦੋ ਪਹਿਲਾਂ ਕਰਵਾ ਲਈ ਸੀਗੇ ਤੇ ਅੱਜ ਲਾਸਟ ਕਰਵਾ ਕੇ ਆਉਣਾ।
ਬਹਿ ਗਿਆ, ਬਹਿ ਗਿਆ ਬਈ ਮੇਰਾ ਪੁੱਤ ਬਹਿ ਗਿਆ।
ਤੇ ਜਸਨੀਤ ਹੋ ਕੇ ਰੈਡੀ ਸੈਡੀ ਬੈਠ ਗਈ। ਸਤਿ ਸ਼੍ਰੀ ਅਕਾਲ ਕਰਦੇ। ਤੇ ਚਲੋ ਜੀ, ਬਾਕੀ ਫੇਰ ਕਰਦੇ ਆ ਅੱਗੇ ਬਲੌਗ ਕੰਟੀਨਿਊ।
ਹਾਂ,
ਹਥੌਲਾ ਕਰਾ ਕੇ ਆਪਾਂ ਆ ਗਏ। ਹੁਣ ਆਪਾਂ ਆ ਗਏ ਰਸੋਈ 'ਚ, ਕਰਦੇ ਆ ਸ਼ਾਮ ਦੇ ਕੰਮ ਧੰਦੇ। ਭਾਂਡਿਆਂ ਦਾ ਢੇਰ ਲੱਗਿਆ ਪਿਆ ਰਵਨੀਤ ਦੇ ਲੰਚ ਬਾਕਸ ਤੇ ਹੋਰ ਸਾਰੇ ਦਲੀਏ ਦਲੀਏ ਵਾਲੇ ਭਾਂਡੇ ਸਾਰੇ ਪਏ ਨੇ, ਸੈਲਫ ਸਾਫ਼ ਕਰਨ ਵਾਲੀ ਆ। ਤੇ ਹੁਣ ਇਹ ਕਰਕੇ ਫਿਰ ਦੇਖਦੇ ਆ ਜੀ ਸ਼ਾਮ ਦੀ ਦਾਲ ਸਬਜ਼ੀ ਦਾ ਕੀ ਬਣੂਗਾ, ਕਿਉਂਕਿ ਰੋਜ਼ ਇਹ ਟੈਨਸ਼ਨ ਹੋ ਜਾਂਦੀ ਆ ਕੀ ਬਣਾਈਏ ਕੀ ਬਣਾਈਏ, ਹਨਾ। ਤੇ ਹੁਣ ਪਹਿਲਾਂ ਮੈਂ ਕਰ ਲਾਂ ਭਾਂਡੇ ਸਾਫ਼, ਫਿਰ ਉਸ ਤੋਂ ਬਾਅਦ ਦੇਖਦੇ ਆ ਕੋਈ ਦਾਲ ਸਬਜ਼ੀ ਕਾਹਦੀ ਬਣਾਉਣੀ ਆ।
ਕਾਹਦੀ ਬਣਾਵਾਂਗੇ ਆਪਾਂ ਸਬਜ਼ੀ ਅੱਜ? ਸਬਜ਼ੀ
ਸਬਜ਼ੀਆਂ ਦਾ ਹੀ ਇੰਨਾ ਔਖਾ ਹੋਇਆ ਪਿਆ, ਕਾਇ ਹੁੰਦਾ ਵੀ ਕੀ ਬਣਾਈਏ, ਨਾ ਤਾਂ ਗਰਮੀ 'ਚ ਕੁਛ ਖਾਣ ਨੂੰ ਜੀ ਕਰਦਾ। ਤੇ ਅੱਜ ਤਾਂ ਮੈਂ ਆਹੀ ਮਸਾਲਾ ਜਿਹਾ ਬਣਾਉਂਗੀ, ਨਾਲ ਤਾਂ ਰਵਨੀਤ ਨੂੰ ਇਹ ਵਧੀਆ ਲੱਗਦਾ, ਨਾਲੇ ਚਲੋ ਸਵੇਰੇ ਸਕੂਲ ਸਕਾਲ ਲੈ ਜੂਗੀ।
ਹਾਂ, ਕੱਲ੍ਹ ਨੂੰ ਤਾਂ ਕੱਲ੍ਹ ਨੂੰ ਤਾਂ ਭਿੰਡੀ ਵੀ ਹੋ ਜੂ, ਕੁਛ ਹੋਰ ਲੱਗ ਜਾਣਗੀਆਂ, ਕੁਛ ਫਰਿੱਜ 'ਚ ਪਈਆਂ ਨੇ, ਰੱਖਤੀਆਂ ਸੀ।
ਹਾਂ, ਤੇ ਅੱਜ ਇਹਨੂੰ ਆਹ ਪੀਸ ਕੇ ਮਿਕਸੀ 'ਚ ਹਰੀਆਂ ਹਰੀਆਂ ਮਿਰਚਾਂ ਪਾ ਕੇ ਮਸਾਲਾ ਜਿਹਾ ਭੁੰਨ ਲਾਂਗੇ।
ਹਾਂ ਹੂੰ ਹਾਂ, ਉਹ ਵੀ ਟੇਸਟੀ ਲੱਗਦਾ ਕਰੇਲਿਆਂ ਵਾਲਾ।
ਤੇ ਹਾਂ ਹਾਂ, ਬਸ ਮੈਂ ਇੰਨੇ ਕੁ ਪਿਆਜ਼ ਕੱਟ ਲਏ, ਹੁਣ ਇਹਨਾਂ ਨੂੰ ਮਿਕਸੀ 'ਚ ਉਹ ਕਰ ਲੂੰਗੀ, ਗ੍ਰਾਈਂਡ ਕਰ ਲੂੰਗੀ, ਫਿਰ ਭੁੰਨ ਲੂੰਗੀ ਸਰੋਂ ਦੇ ਤੇਲ 'ਚ ਜਾਂ ਦੇ ਤੇ ਫਿਰ ਟੇਸਟ।
ਹੂੰ ਹੂੰ
ਮਿਰਚਾਂ ਬਾਰੇ ਤੇ ਕੁਛ ਮਿਰਚਾਂ ਤੋੜ ਲਿਆਉਣੇ ਆ ਤੇ ਕੁਛ ਇਹ ਹੋ ਜਾਊਗਾ।
ਮੈਂ ਇੰਨੀਆਂ ਹੁਣ ਕਿੰਨੀਆਂ ਕੁ ਨੇ ਯਾਰ, ਬਥੇਰੀਆਂ ਨੇ। ਹਾਂ, ਕਿੰਨੀਆਂ ਤਾਂ ਹੈ,
ਤੁਹਾਨੂੰ ਤਾਂ ਹਰੀਆਂ ਮਿਰਚਾਂ ਤੋਂ ਡਰ ਲੱਗਦਾ।
ਕਿੰਨੀਆਂ ਤਾਂ ਹੈਗੀਆਂ ਨੇ। ਡਰੂ ਤਾਂ ਕਾਹਦਾ।
ਕਿੰਨਾ ਸੋਹਣਾ ਮੌਸਮ ਹੋਇਆ ਪਿਆ ਨਾ,
ਹੂੰ ਆਊਗਾ ਮੀਂਹ ਵੀ, ਮੀਂਹ ਵੀ ਆਊ।
ਹਵਾ ਵਧੀਆ ਹਵਾ ਵਧੀਆ ਚੱਲਦੀ।
ਹੋਣਗੀਆਂ ਤਾਂ ਤੋਰੀਆਂ ਵੀ ਮੈਨੂੰ ਲੱਗਦਾ ਲੱਗੀਆਂ ਹੋਈਆਂ ਹੋਰ ਲੱਗ।
ਚਲ ਕੱਲ੍ਹ ਨੂੰ ਤਾਂ ਭਿੰਡੀਆਂ ਜਿਹੀਆਂ ਹੋ ਜਾਣਗੀਆਂ।
ਚੱਲ।
ਇੰਨੀਆਂ ਕੁ ਮਿਰਚਾਂ ਮਿਲ ਗਈਆਂ। ਤੇ ਚਲੋ ਜੀ, ਕਰਦੇ ਆ ਮਸਾਲਾ ਤਿਆਰ ਤੇ ਇੱਥੇ ਹੀ ਕਰਦੇ ਆ ਆਪਾਂ ਵੀਡੀਓ the and. ਕੱਲ੍ਹ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ ਜੀ। ਧੰਨਵਾਦ ਜੀ ਸਾਰੇ।